ਬਦਲਾ ਵੀ ਲਵਾਂਗੇ। ਬਦਲਾ ਜ਼ਰੂਰੀ ਨਹੀਂ ਲੜਾਈ ਲੈਣੀ ਹੈ, ਬਦਲਾ ਲੈਣ ਦੇ ਰਸਤੇ ਬਹੁਤ ਹੈ। ਬਦਲਾ ਲੈਣ ਦੇ ਰਸਤੇ, ਤੁਹਾਡੇ ਵਿਸ਼ਵਾਸ ਬਣਿਆ ਰਵੇ, ਬੜੀ ਜਲਦੀ ਪੰਜਾਬ 'ਚ ਸਰਕਾਰ ਬਣੇਗੀ ਭਾਰਤੀ ਜਨਤਾ ਪਾਰਟੀ ਦੀ। ਅਸੀਂ ਲੋਕਾਂ ਦੇ ਕੰਮ ਕਰਾਂਗੇ, ਲੋਕਾਂ ਦੀਆਂ ਜਿਹੜੀਆਂ ਉਮੀਦਾਂ ਹੈ, ਉਹਦੇ ਤੇ ਖਰਾ ਉਤਰਾਂਗੇ। ਤੁਹਾਡਾ ਕਰਜ਼ਦਾਰ ਤੁਹਾਡੇ ਲਈ ਜਿੰਨਾ ਕੁਝ ਕਰ ਸਕਿਆ ਮੈਂ ਕਰਾਂਗਾ, ਪਰ ਜੋ ਤੁਸੀਂ ਹਿੰਮਤ ਤੁਹਾਡੇ ਅੰਦਰ ਹੈ ਕਿ ਤੁਸੀਂ ਸਰਕਾਰ ਤੋਂ ਨਹੀਂ ਡਰੇ, ਪੁਲਿਸ ਤੋਂ ਨਹੀਂ ਡਰੇ, ਗੁੰਡਿਆਂ ਤੋਂ ਨਹੀਂ ਡਰੇ। ਅੱਜ ਬਦਮਾਸ਼ ਗਲੀ ਗਲੀ ਦੇ ਵਿੱਚ ਪਹਿਰਾ ਲਗਾ ਕੇ ਖੜੇ ਆ, ਪਰ ਤੁਸੀਂ ਬੱਬਰ ਸ਼ੇਰ, ਮੇਰੀ ਪਾਰਟੀ ਦੇ ਉਹ ਸਿਪਾਹੀ, ਮੇਰੇ ਪਰਿਵਾਰ ਦੇ ਉਹ ਸਦੱਸੇ, ਜਿਨ੍ਹਾਂ ਨੇ ਇਹਨਾਂ ਦੀਆਂ ਗਿੱਦੜ ਧਮਕੀਆਂ ਤੋਂ ਕੋਈ ਪਰਵਾਹ ਨਹੀਂ ਕੀਤੀ। ਅੱਜ ਵੋਟ ਦੀ ਕੀਮਤ ਖਤਮ ਹੋ ਗਈ, ਲੋਕਾਂ ਨੇ ਵੈਲਿਊ ਹੀ ਖਤਮ ਕਰ ਦਿੱਤੀ ਕਿ ਅੱਜ ਰਾਤ ਨੂੰ ਕਿਤੇ, ਕੱਲ ਕਿਤੇ, ਸਵੇਰੇ ਕਿਤੇ। ਆਦਮੀ ਕਿਹਦੇ ਤੇ ਯਕੀਨ ਕਰੇਗਾ? ਗਲੀ ਦਾ ਪ੍ਰਧਾਨ ਕਹੇ ਕਿੱਥੇ ਯਕੀਨ ਕਰੇਗਾ? ਗਲੀ ਦਾ ਮੁਖੀਆ, ਲੋਕ ਉਹਨੂੰ ਚੁਣਦੇ ਆ ਜਿਹਤੇ ਵਿਸ਼ਵਾਸ ਕਰਦੇ ਆ ਕਿ ਵੋਟ ਦੀ ਵੈਲਿਊ ਕੀ ਖਤਮ ਕਰ ਰਹੇ ਆ। ਪਰ ਇਹ ਨਹੀਂ ਪਤਾ ਕਿ ਵੋਟ ਦੀ ਇੰਨੀ ਤਾਕਤ ਹੈ, ਵੋਟ ਵੱਡਿਆਂ ਵੱਡਿਆਂ ਦਾ ਹੰਕਾਰ ਖਤਮ ਕਰਦੀ ਹੈ। ਅੱਜ ਇਹਨਾਂ ਦੇ ਇਦਾਂ ਲੱਗ ਰਿਹਾ ਕਿ ਆਪਾਂ ਜਿਹਨੂੰ ਸਰੋਪਾ ਪਾਤਾ, ਉਹ ਸਾਡਾ ਹੋ ਗਿਆ। ਦੋਸਤੋ, ਕੌਂਸਲਰ ਜਾ ਸਕਦਾ ਹੈ, ਗਲੀ ਦਾ ਪ੍ਰਧਾਨ ਵਿਕ ਸਕਦਾ ਹੈ, ਕੋਈ ਸੰਸਥਾ ਦਾ ਪ੍ਰਧਾਨ ਵਿਕ ਸਕਦਾ ਹੈ, ਕੋਈ ਆਪਣੇ ਲਾਲਚ ਦੇ ਲਈ ਗਨਮੈਨਾਂ ਦੇ ਪਿੱਛੇ ਆਪਣੇ ਗਲਤ ਕੰਮ ਕਰਨੇ ਜਿਨ੍ਹਾਂ ਲੋਕਾਂ ਨੇ ਕਿ ਸ਼ਾਇਦ ਸਰਕਾਰ ਦਾ ਪਟਾ ਪਾ ਲਿਆ ਕਿ 10 ਤਰੀਕ ਤੋਂ ਬਾਅਦ ਇਸ ਵੈਸਟ ਦੇ ਵਿੱਚ ਸਾਰੇ ਮਾੜੇ ਕੰਮ ਮੇਰੇ ਹੋਣਗੇ, ਮੇਰੇ ਲਾਟਰੀ ਚੱਲਣਗੇ, ਮੇਰੀਆਂ ਸ਼ਰਾਬਾਂ ਚੱਲਣਗੀਆਂ, ਮੈਂ ਹੀ ਚਿੱਟਾ ਵੇਚਾਂਗਾ। ਇਹ ਖੌਫ ਤੁਹਾਡੇ ਦੇ ਮਨ ਚੋਂ ਨਾ ਮੈਂ 11 ਤੋਂ ਬਾਅਦ ਕੱਢਾਂਗਾ। ਘਰ ਘਰ ਤੱਕ ਸੁਨੇਹਾ ਭੇਜਣਾ ਕਿ ਨਰਿੰਦਰ ਮੋਦੀ ਦੇਸ਼ ਦੇ ਪ੍ਰਧਾਨ ਮੰਤਰੀ, ਉਹਨਾਂ ਨੇ ਜੋ ਕਿਹਾ ਉਹ ਕਰਕੇ ਦਿਖਾਇਆ। ਮੈਂ ਮੋਦੀ ਜੀ ਦਾ ਔਰ ਭਾਰਤੀ ਜਨਤਾ ਪਾਰਟੀ ਦਾ ਇੱਕ ਛੋਟਾ ਜਿਹਾ ਸਿਪਾਹੀ ਹਾਂ। ਪਾਰਟੀ ਦਾ ਅਤੇ ਤੁਹਾਡਾ ਮੇਰੇ ਤੇ ਵਿਸ਼ਵਾਸ ਕਾਇਮ ਹੈ। ਮੈਂ ਆਪਣੀ ਪਾਰਟੀ ਦੇ ਲਈ ਦਿਨ ਰਾਤ ਸੇਵਾ ਕਰਾਂਗਾ ਅਤੇ ਮੈਨੂੰ ਗਿੱਦੜ ਧਮਕੀਆਂ ਤੋਂ, ਕੋਈ ਬਾਹਰ ਪਾਕਿਸਤਾਨ ਤੋਂ ਜਾਂ ਹੋਰ ਲੋਕਾਂ ਦਾ ਜਿਹੜਾ ਥ੍ਰੈਟ ਆ ਰਿਹਾ, ਉਹ ਬੈਕਫੁੱਟ ਤੇ ਨਹੀਂ ਕਰ ਸਕਦਾ। ਮੈਂ ਸੀਐਮ ਸਾਹਿਬ ਦਾ ਇੰਤਜ਼ਾਰ ਕੀਤਾ ਸੀ, ਸੀਐਮ ਸਾਹਿਬ ਨਹੀਂ ਪਹੁੰਚੇ, ਕਿਉਂਕਿ ਸੀਐਮ ਸਾਹਿਬ ਦਾ ਅੱਜ ਵੀ ਮੇਰੇ ਦਿਲ 'ਚ ਉਹਨਾਂ ਦੇ ਲਈ ਰਿਸਪੈਕਟ ਹੈ ਕਿ ਸੀਐਮ ਸਾਹਿਬ, ਮੈਂ ਇੱਕ ਸੱਚ ਔਰ ਝੂਠ ਦੀ ਲੜਾਈ ਲੜ ਰਿਹਾ, ਇੱਕ ਕਰਪਸ਼ਨ ਦੀ ਲੜਾਈ ਲੜ ਰਿਹਾ। ਅਗਰ ਤੁਸੀਂ ਅੱਜ ਵੀ ਮੇਰੇ ਤੇ ਵਿਸ਼ਵਾਸ ਕਰਦੇ ਹੋ, ਤੁਹਾਡੀ ਜਿਹੜੀ ਇੱਕ ਅਮਾਨਤ ਮੇਰੇ ਕੋਲ ਪਈ ਹੈ ਪੈਨ ਡਰਾਈਵ, ਅਗਰ ਤੁਸੀਂ ਨਹੀਂ, ਤੁਹਾਡੇ ਕੋਲ ਸਮੇਂ ਹੈ, ਇਲੈਕਸ਼ਨ ਦੇ ਬਿਜ਼ੀ ਹੋ, ਭਾਵੇਂ ਤੁਸੀਂ 10 ਤਰੀਕ ਤੋਂ ਬਾਅਦ ਵੀ ਮੈਂ ਇੱਕ ਮੌਕਾ ਦਵਾਂਗਾ। ਤੁਸੀਂ ਜਿੱਥੇ ਮੈਨੂੰ ਕਹੋਗੇ, ਮੈਂ ਤੁਹਾਡੀ ਜਿਹੜੀ ਪੈਨ ਡਰਾਈਵ ਹੈ ਉਹ ਰੋਜ਼ ਜੇਬ 'ਚ ਲੈ ਕੇ ਘੁੰਮਦਾ ਕਿ ਸੀਐਮ ਸਾਹਿਬ ਕਿਤੇ ਮਿਲ ਜਾਣ ਮੈਨੂੰ, ਕਿਤੇ ਰੋਡ ਤੇ ਮਿਲ ਜਾਣ, ਕਿਤੇ ਜਲਸੇ 'ਚ ਬੁਲਾ ਲੈਣ ਮੈਨੂੰ। ਕਦੀ ਰੋਜ਼ ਆਪਣੇ ਫੋਨ ਚੈੱਕ ਕਰਦਾ ਕਿ ਕਦੀ ਫੋਨ ਆ ਜਾਵੇ ਸੀਐਮ ਸਾਹਿਬ, ਕਿ ਕਿਤੇ ਇਹੀ ਸੁਨੇਹਾ ਆ ਜਾਵੇ ਕਿ ਸੀਐਮ ਸਾਹਿਬ ਤੁਹਾਨੂੰ ਕਿਤੇ ਜਲਸੇ 'ਚ ਬੁਲਾ ਰਹੇ ਆ, ਕਿਉਂਕਿ ਮੈਂ ਪਬਲਿਕ ਡਿਬੇਟ 'ਚ ਦੇਣੀ ਹੈ ਚੀਜ਼। ਤੇ ਮੈਂ ਅੱਜ ਵੀ ਤੁਹਾਡੀ ਇਹ ਤੋਹਫਾ ਲੈ ਕੇ ਘੁੰਮ ਰਿਹਾ, ਭਾਵੇਂ 10 ਤਰੀਕ ਤੋਂ ਬਾਅਦ ਲੈ ਲਿਓ। ਜਲੰਧਰ ਦੇ ਲੋਕਾਂ ਨੂੰ, ਪੰਜਾਬ ਦੇ ਲੋਕਾਂ ਨੂੰ ਇਹ ਨਾ ਲੱਗੇ ਕਿ ਮੈਂ ਕੋਈ ਝੂਠ ਦੀ ਰਾਜਨੀਤੀ ਕੀਤੀ ਹੈ।